ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਪਿਓ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਬਹੁਤ ਹੀ ਦਿਲ ਦੇ ਵਿੱਚ ਰੀਝਾਂ ਰੱਖਦਾ। ਦੋਸਤੋ, ਆਪ ਭਾਵੇਂ ਪਿਓ ਕਿਸੇ ਹੋਟਲ ਤੇ ਲੱਗ ਕੇ ਆਪਣੇ ਬੱਚਿਆਂ ਨੂੰ ਪਾਲ ਕੇ ਤੇ ਪੜ੍ਹਾ ਕੇ ਚੰਗੀ ਨੌਕਰੀ ਲਾਉਣ ਤੇ ਗੁਲਾਮੀ ਤਾਂ ਕਰ ਲੈਂਦਾ। ਦੋਸਤੋ, ਮਾਂ ਪਿਓ ਆਪ ਤਾਂ ਨਹੀਂ ਪੜ੍ਹੇ ਤੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਕੋਈ ਕਸਰ ਨਹੀਂ ਛੱਡਦੇ। ਦੋਸਤੋ, ਮਾਂ ਪਿਓ ਆਪਣੇ ਬੱਚਿਆਂ ਦੀ ਜ਼ਿੰਦਗੀ ਬਣਾਉਣ ਦੇ ਲਈ ਆਪਣੇ ਸੁਪਨੇ ਛੱਡ ਕੇ ਤੇ ਬੱਚਿਆਂ ਦੇ ਸੁਪਨੇ ਪੂਰੇ ਕਰਦਾ। ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਮਾਂ ਪਿਓ ਨੇ ਨਾ ਆਪਣੀ ਧੀ ਨੂੰ ਬਾਹਰ ਕਿਤੇ ਪੜ੍ਹਨ ਦੇ ਲਈ ਭੇਜਿਆ ਤੇ ਦੋਸਤੋ, ਜਦੋਂ ਧੀ ਨੇ ਫੋਨ ਲਾਇਆ, ਮਾਂ ਪਿਓ ਨੂੰ ਪੈਸੇ ਭੇਜਣ ਦੇ ਲਈ ਕਿਹਾ ਤੇ ਪੈਸਿਆਂ ਦੀ ਬਹੁਤ ਲੋੜ ਹੈ। ਦੋਸਤੋ, ਮਾਂ ਪਿਓ ਨੂੰ ਇਹ ਨਹੀਂ ਪਤਾ ਵੀ ਸਾਡੀ ਧੀ ਕੀ ਕਰ ਰਹੀ ਹੈ ਬਾਹਰ। ਵਿਸ਼ਵਾਸ ਤੌਰ ਤੇ ਮਾਂ ਪਿਓ ਆਪਣੇ ਬੱਚਿਆਂ ਨੂੰ ਪੈਸੇ ਪਾ ਤਾਂ ਦਿੰਦੇ ਨੇ। ਦੋਸਤੋ, ਮਾਂ ਪਿਓ ਦਾ ਵਿਸ਼ਵਾਸ ਤੋੜ ਦਿੰਦੇ ਨੇ ਬੱਚੇ ਕੁਝ। ਇੰਨੀਆਂ ਮਹਿੰਗੀਆਂ ਡਿਗਰੀਆਂ ਕਰਾਉਂਦਾ ਮਾਂ ਪਿਓ, ਆਪ ਔਖਾ ਹੋ ਕੇ ਦੇਖੋ ਕਿੱਡੀ ਗੁਲਾਮੀ ਕਰਕੇ। ਬੱਚੇ ਆਪਣੇ ਦੋਸਤਾਂ ਨਾਲ ਰਲ ਕੇ ਪਾਰਟੀਆਂ ਕਰਦੇ ਨੇ ਤੇ ਇਹ ਨਹੀਂ ਪਤਾ ਵੀ ਮਾਂ ਪਿਓ ਨੇ ਕਿਹੜੇ ਹਿਸਾਬ ਨਾਲ ਪੈਸੇ ਕਮਾਏ ਹੋਣਗੇ। ਸੱਚੀ ਦੋਸਤੋ, ਜਦੋਂ ਬੱਚੇ ਆਪਣੇ ਮਾਂ ਪਿਓ ਦੇ ਸੋਚੇ ਹੋਏ ਸੁਪਨਿਆਂ ਤੇ ਪਾਣੀ ਫੇਰ ਦਿੰਦੇ ਨੇ ਤੇ ਮਾਂ ਪਿਓ ਨੂੰ ਬਹੁਤ ਦੁੱਖ ਲੱਗਦਾ। ਹਾਂਜੀ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।